ਮਾਝੇ ਦੇ ਸਿਰਕੱਢ ਲੀਡਰ ਨੌਜਵਾਨ ਪਾਰਸ ਜੰਡਿਆਲਾ ਵੀ ਭਾਜਪਾ ਵਿੱਚ ਬੀਤੇ ਦਿਨੀ ਸ਼ਾਮਲ ਹੋ ਗਏ ਨੇ। ਪਾਰਸ ਜੀ, ਅਕਾਲੀ ਦਲ ਦੇ ਨਾਲ ਕੀ ਵਖਰੇਵੇਂ ਹੋ ਗਏ? ਬਿਕਰਮ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਦੇ ਨਾਲ ਕਾਫੀ ਕਲੋਜ਼ ਸੀ।
ਮੈਨੂੰ ਇਹ ਮਜਬੂਰਨ ਸਟੈਪ ਚੁੱਕਣਾ ਪਿਆ। ਫਿਰ ਇਹੋ ਜਿਹੀ ਜਗ੍ਹਾ ਤੇ ਰਹਿ ਕੇ ਕਰਨਾ ਕਿ ਜਿੱਥੇ ਤੁਹਾਨੂੰ ਜਲੀਲ ਕੀਤਾ ਜਾਵੇ, ਤੁਹਾਡੀ ਸੁਣਵਾਈ ਨਾ ਹੋਵੇ। ਫਿਰ ਠੀਕ ਆ, ਸਾਨੂੰ ਜੋ ਪਲੇਟਫਾਰਮ ਸਹੀ ਲੱਗਾ ਅਸੀਂ ਚੁਣ ਲਿਆ ਜੀ। ਜਿਨ੍ਹਾਂ ਨੂੰ ਉਹਨਾਂ ਨੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਗਿਆ, ਮੈਂ ਮਜੀਠੀਆ ਸਾਹਿਬ ਕੋਲ ਗਿਆ, ਉਹਨਾਂ ਵੀ ਮੇਰੀ ਪਿੱਠ ਥਾਪੜੀ ਇਹਦੇ ਸਾਹਮਣੇ ਕਿ ਲਿਆਓ ਜੀ ਆਪਾਂ ਉਹਨਾਂ ਨੂੰ ਜੁਆਇਨ ਕਰਾਉਂਦੇ ਆ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਦੀ ਆਪਸੀ ਬਹਿ ਕੇ ਕੀ ਗੱਲਬਾਤ ਹੋਈ ਕਿ ਮਜੀਠੀਆ ਸਾਹਿਬ ਨੂੰ ਵੀ ਮੈਂ ਫੋਨ ਕੀਤੇ, ਉਹਨਾਂ ਮੇਰਾ ਫੋਨ ਨਹੀਂ ਚੁੱਕਿਆ। ਕੀਤੀ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ ਤਾਂ ਮੈਂ ਉਸ ਤੋਂ ਬਾਅਦ ਮਾਝੇ ਦੇ ਜਰਨੈਲ ਸਾਡਾ ਫੋਨ ਚੁੱਕਣਾ ਬੰਦ ਕਰ ਗਏ।
ਨਹੀਂ, ਮਾਝੇ ਦੇ ਕਿਹੜੇ ਜਰਨੈਲ ਨੇ, ਸਪਸ਼ਟ ਕਰ ਦਿਓ।
ਮੈਂ ਇਹਨਾਂ ਦੇ ਨਾਲ ਪ੍ਰਧਾਨ ਸ਼ਹਿਰੀ, ਹੋਰ ਜਿਹੜੇ ਪੁਰਾਣੇ ਅਕਾਲੀ ਪਰਿਵਾਰ ਸੀ, ਟਕਸਾਲੀ ਪਰਿਵਾਰ, ਉਹ ਵਾਪਸ ਇਹਨਾਂ ਦੇ ਨਾਲ ਤੋਰੇ। ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਵੀ ਤੁਹਾਨੂੰ ਬੈਠੇ ਨਜ਼ਰ ਆਉਣਗੇ, ਉਹ ਮੈਂ ਨਾਲ ਲਿਜਾ ਕੇ ਤੋਰੇ ਜੀ ਪ੍ਰਧਾਨ ਜੀ ਦੇ ਕਹਿਣ ਦੇ ਬਾਅਦ। ਤੇ ਉਸ ਤੋਂ ਬਾਅਦ ਵੀ ਇਹ ਬੰਦੇ ਉਹਨਾਂ ਨੂੰ ਸ਼ਾਮਲ ਨਾ ਕਰਨ ਤੇ ਮੈਂ ਕਹਿੰਦਾ ਬੜੀ ਸ਼ਰਮ ਵਾਲੀ ਗੱਲ ਆ। ਤੇ ਫਿਰ ਤੁਹਾਨੂੰ ਆਪ ਹੀ ਸਮਝ ਲਓ, ਫਿਰ ਇਗਨੋਰ ਕਰਨ ਵਾਲੀ ਗੱਲ ਆ। ਜਾਂ ਤਾਂ ਸਾਨੂੰ ਜਵਾਬ ਦੇ ਦਿੰਦੇ ਕਿ ਭਾਈ ਤੁਸੀਂ ਘਰ 'ਚੋਂ ਬਹਿ ਜਾਓ, ਅਸੀਂ ਹਲਕਾ ਜੰਡਿਆਲਾ ਹਰਾਉਣਾ ਹੀ ਹਰਾਉਣਾ ਅਕਾਲੀ ਦਲ ਨੂੰ।
ਬਿਕਰਮ ਸਿੰਘ ਮਜੀਠੀਆ ਤੇ ਨਸ਼ੇ ਦੀ ਤਲਵਾਰ ਵੀ ਲਟਕ ਰਹੀ ਆ, ਉਹਨਾਂ ਤੇ ਦੋਸ਼ ਵੀ ਲੱਗ ਰਹੇ ਨੇ। ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਵਿੱਚ ਤੁਹਾਡਾ ਨਾਂ ਤਾਂ ਨਹੀਂ ਆਉਂਦਾ, ਕਿਉਂਕਿ ਤੁਸੀਂ ਵੀ ਨੌਜਵਾਨ ਹੋ, ਕਾਫੀ ਕਲੋਜ਼ ਰਹੇ ਹੋ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਹੋਣਾ ਦਾ, ਤਾਂ ਕਰਕੇ ਨਹੀਂ ਭੱਜਦੇ ਭਾਜਪਾ 'ਚ ਸ਼ਾਮਲ ਹੋ ਰਹੇ? ਪਾਰਸ ਜੀ, ਕੀ ਬਿਕਰਮ ਸਿੰਘ ਮਜੀਠੀਆ ਤੇ ਕਾਫੀ ਨਸ਼ੇ ਦੇ ਦੋਸ਼ ਲੱਗਦੇ ਰਹੇ ਨੇ, ਕੇਸ ਵੀ ਚੱਲ ਰਹੇ ਨੇ, ਵਾਕਈ ਬਿਕਰਮ ਸਿੰਘ ਮਜੀਠੀਆ ਨੇ ਉਹ ਨਸ਼ਾ ਵੇਚਿਆ? ਵਾਕਈ ਬਿਕਰਮ ਸਿੰਘ ਮਜੀਠੀਆ ਉਹ ਜਾਇਜ਼ ਉਹਨਾਂ ਕੇਸਾਂ ਦੇ ਵਿੱਚ ਫਸੇ ਹੋਏ ਨੇ?
ਦੇਖੋ, ਜਿੰਨਾ ਕਿ ਮੈਂ ਮਜੀਠੀਆ ਸਾਹਿਬ ਨੂੰ ਜਾਣਦਾ, ਉਹ ਬੜੇ ਨਿਤਨੇਮੀ ਨੇ, ਬੜਾ ਰੱਬ ਨੂੰ ਮੰਨਣ ਵਾਲੇ ਇਨਸਾਨ ਨੇ। ਕਿ ਆਪ ਦਾ ਕਰੀਅਰ ਇਹੋ ਜਿਹਾ ਘਟੀਆ ਕੰਮ ਲਈ ਦਾਅ ਤੇ ਲਾਊਗਾ? ਮੇਰੇ ਮੰਨਣ 'ਚ ਇਹ ਗੱਲ ਕਦੀ ਨਹੀਂ ਆ ਸਕਦੀ ਕਿ ਮਜੀਠੀਆ ਸਾਹਿਬ ਇਹੋ ਜਿਹਾ ਕੋਈ ਕੰਮ ਕਰਦੇ ਹੋਣਗੇ। ਦੋ ਸਾਲ ਆਪ ਦੀ ਸਰਕਾਰ ਦੇ ਵਿੱਚ ਵੀ ਮੈਂ ਇੱਕ ਠੋਕ ਕੇ ਚੱਲਦਾ ਰਿਹਾ। ਜੇ ਇਦਾਂ ਦੀ ਗੱਲ ਹੁੰਦੀ ਤੇ ਉਦੋਂ ਭੱਜ ਜਾਂਦੇ, ਇੰਨਾ ਸਮਾਂ ਰੁਕਦੇ ਹੀ ਨਾ।
ਰਣੀਕੇ ਸਾਹਿਬ ਨਾਲ ਕਾਫੀ ਕਲੋਜ਼ ਹੋ ਤੁਸੀਂ, ਰਣੀਕੇ ਸਾਹਿਬ ਵੱਲੋਂ ਨਹੀਂ ਡੱਕਿਆ ਗਿਆ ਵੀ ਭਾਈ ਕਾਕਾ ਨਾ ਜਾ, ਪਾਰਟੀ 'ਚ ਹੀ ਰਹਿਣਾ ਆ, ਭਾਜਪਾ 'ਚ ਨਹੀਂ ਜਾਣਾ?
ਇਹ ਕਾਫੀ ਬੰਦੇ ਗਏ ਨੇ ਤੇ ਕਾਰਨ ਇਹੀ ਆ, ਉਹਨਾਂ ਦੀ ਨਹੀਂ ਇਹਨਾਂ ਨਾਲ ਸੈਟਿੰਗ ਬਹਿ ਰਹੀ ਜਾਂ ਇਹ ਭਜਾ ਰਹੇ ਨੇ ਉਹਨਾਂ ਨੂੰ।
ਕੌਣ ਭਜਾ ਰਹੇ ਨੇ, ਸਪਸ਼ਟ ਕਰ ਦਿਓ ਜੀ।
ਦੇਖੋ, ਜਿਹੜਾ ਜਿਨ੍ਹਾਂ ਦੇ ਅੰਡਰ ਅਕਾਲੀ ਦਲ ਚੱਲ ਰਿਹਾ ਸਾਡਾ, ਉਹ ਚਲੋ ਮੈਂ ਕਿਹਦਾ ਨਾਂ ਕੀ ਲੈਣਾ, ਸਾਰਿਆਂ ਨੂੰ ਪਤਾ ਜੀ ਕਿਹਦੇ ਅੰਡਰ ਚੱਲ ਰਿਹਾ।
ਕਿਹਨਾਂ ਕਿਹਨਾਂ ਦੇ ਅੰਡਰ ਚੱਲ?
ਉਹ ਭਜਾ ਰਹੇ ਆ, ਤਾਂ ਸਭ ਜਾਣਦੇ ਨੇ ਕੌਣ ਭਜਾ ਰਹੇ ਆ, ਸਭ ਜਾਣਦੇ।
ਹੂੰ ਨਹੀਂ, ਕੀ ਕੀ ਕਹਿ ਕੇ ਭਜਾ ਰਹੇ ਨੇ ਹਲਕੇ ਚੋਂ?
ਤੁਹਾਨੂੰ ਪਤਾ ਹੀ ਹੈ ਜੀ ਕਿ ਜਾਓ ਦਫਾ ਜਾਓ, ਸਾਡੇ ਗਲੋਂ ਲੱਥੋ ਜੀ।
ਨਹੀਂ, ਕੀ ਕਹਿ ਕੇ ਭਜਾ ਰਹੇ ਨੇ?
ਇਹੀ ਸੁਣਨਾ ਚਾਹੁੰਦੇ ਜੇ ਸਹੀ ਗੱਲ ਆ, ਇਦਾਂ ਹੀ ਕਹਿ ਰਹੇ ਆ, ਭਜਾ ਰਹੇ ਨੇ। ਕਿ ਮੈਂ ਭਾਜਪਾ ਦਾ ਪੱਲਾ ਹੁਣ ਕਦੀ ਨਹੀਂ ਛੱਡਣਾ, ਅਸੀਂ ਆਪਦੀ ਪਾਰਟੀ ਨੂੰ ਮਜ਼ਬੂਤ ਕਰਾਂਗੇ। ਔਰ ਜਿੱਥੋਂ ਤੱਕ ਮੈਂ ਮੇਰੇ ਧਿਆਨ ਦੇ ਵਿੱਚ ਆ, ਬੀਜੇਪੀ ਪਾਰਟੀ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਸਮਝੌਤਾ ਨਹੀਂ ਕਰੂ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੋਇਆ। ਪੰਜਾਬ ਭਰ ਦੇ ਵਿੱਚ ਅਕਾਲੀ ਦਲ ਨੂੰ ਝਟਕੇ ਲੱਗ ਰਹੇ ਨੇ। ਅਕਾਲੀ ਦਲ ਪਾਰਟੀ ਛੱਡ ਕੇ ਬਹੁਤ ਸਾਰੇ ਲੋਕ ਭਾਜਪਾ ਵਿੱਚ ਸ਼ਾਮਲ ਹੋਏ ਨੇ। ਇਸੇ ਤਰ੍ਹਾਂ ਹੀ ਮਾਝੇ ਦੇ ਸਿਰਕੱਢ ਲੀਡਰ ਨੌਜਵਾਨ ਪਾਰਸ ਜੰਡਿਆਲਾ ਵੀ ਭਾਜਪਾ ਵਿੱਚ ਬੀਤੇ ਦਿਨੀ ਸ਼ਾਮਲ ਹੋ ਗਏ ਨੇ। ਪਾਰਸ ਜੰਡਿਆਲਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਪਾਰਸ ਜੀ, ਅਕਾਲੀ ਦਲ ਦੇ ਨਾਲ ਕੀ ਵਖਰੇਵੇਂ ਹੋ ਗਏ? ਬਿਕਰਮ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਦੇ ਨਾਲ ਕਾਫੀ ਕਲੋਜ਼ ਸੀ, ਅਕਾਲੀ ਦਲ ਛੱਡਣ ਦਾ ਕੀ ਕਾਰਨ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਲਾ ਸਾਹਿਬ, ਪਹਿਲਾਂ ਤੇ ਧੰਨਵਾਦ ਤੁਹਾਡਾ, ਤੁਸੀਂ ਮੇਰੇ ਕੋ ਆਏ ਹੋ, ਜੀ ਆਇਆਂ ਨੂੰ। ਪਾਰਟੀ ਛੱਡਣ ਦਾ ਕਾਰਨ ਸਾਡਾ ਖਾਸ ਕਰਕੇ ਹਲਕਾ ਇੰਚਾਰਜ ਜੰਡਿਆਲਾ ਗੁਰੂ, ਜਿਨ੍ਹਾਂ ਨੇ ਜੂੰ ਕਮਾਂਡ ਸੰਭਾਲੀ, ਜਦੋਂ ਦਾ ਸਾਡੇ ਹਲਕੇ 'ਚ ਉਹਨਾਂ ਨੂੰ ਇੰਚਾਰਜ ਲਾਇਆ ਗਿਆ, ਇੱਕ ਤੋਂ ਬਾਅਦ ਇੱਕ ਬੰਦਾ ਪਾਰਟੀ ਛੱਡ ਕੇ ਜਾ ਰਿਹਾ।
ਹੂੰ
ਚਾਹੇ ਉਹ ਗੱਲ ਕਰੀਏ ਕੌਂਸਲਰਾਂ ਦੀ, ਚਾਹੇ ਸਰਕਲ ਪ੍ਰਧਾਨਾਂ ਦੀ ਗੱਲ ਕਰੀਏ, ਤੇ ਮੇਰੇ ਜਾਣ ਦਾ ਕਾਰਨ ਵੀ ਉਹੀ ਇਨਸਾਨ ਆ ਜੀ ਜਿਨਨੇ ਸਾਡੇ ਹਲਕੇ ਦਾ ਸੱਤਿਆਨਾਸ਼ ਕਰਤਾ। ਠੀਕ ਹੈ ਜੀ, ਇਹ ਸਾਰੀਆਂ ਗੱਲਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵੀ ਧਿਆਨ ਦੇ ਵਿੱਚ ਲਿਆਂਦੀਆਂ, ਮਜੀਠੀਆ ਸਾਹਿਬ ਦੇ ਵੀ ਧਿਆਨ 'ਚ ਲਿਆਂਦੀਆਂ, ਤੇ ਨਾ ਸੁਣਵਾਈ ਹੋਣ ਕਾਰਨ ਮੈਨੂੰ ਇਹ ਮਜਬੂਰਨ ਸਟੈਪ ਚੁੱਕਣਾ ਪਿਆ। ਫਿਰ ਇਹੋ ਜਿਹੀ ਜਗ੍ਹਾ ਤੇ ਰਹਿ ਕੇ ਕਰਨਾ ਕਿ ਜਿੱਥੇ ਤੁਹਾਨੂੰ ਜਲੀਲ ਕੀਤਾ ਜਾਵੇ, ਤੁਹਾਡੀ ਸੁਣਵਾਈ ਨਾ ਹੋਵੇ। ਫਿਰ ਠੀਕ ਹੈ, ਸਾਨੂੰ ਜੋ ਪਲੇਟਫਾਰਮ ਸਹੀ ਲੱਗਾ ਅਸੀਂ ਚੁਣ ਲਿਆ ਜੀ।
ਹੂੰ ਤਾਂ ਜਲੀਲ ਸੁਖਬੀਰ ਸਿੰਘ ਬਾਦਲ ਕਰਦੇ ਸੀ, ਬਿਕਰਮ ਸਿੰਘ ਮਜੀਠੀਆ ਜਾਂ ਫਿਰ ਹਲਕਾ ਇੰਚਾਰਜ ਕਰਦਾ ਸੀ ਜਲੀਲ?
ਦੇਖੋ, ਹਲਕਾ ਇੰਚਾਰਜ ਨੂੰ ਮੈਂ ਦੋ ਤਿੰਨ ਵਾਰੀ ਇੱਕ ਮਸਲੇ ਦੇ ਵਿੱਚ ਬੇਨਤੀ ਕੀਤੀ, ਮੈਂ ਕਿਹਾ ਵੀ ਆਪ ਦਾ ਪਰਿਵਾਰ ਅਕਾਲੀ ਦਲ ਦਾ ਆਪਾਂ ਤਗੜਾ ਕਰੀਏ ਜੰਡਿਆਲਾ ਗੁਰੂ ਦੇ ਵਿੱਚੋਂ। ਮੈਂ ਕੁਝ ਕੌਂਸਲਰ ਸ਼ਾਮਲ ਕਰਾ ਰਿਹਾ ਸੀ, ਜਿਨ੍ਹਾਂ ਨੂੰ ਉਹਨਾਂ ਨੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਗਿਆ। ਮੈਂ ਮਜੀਠੀਆ ਸਾਹਿਬ ਕੋਲ ਗਿਆ, ਉਹਨਾਂ ਵੀ ਮੇਰੀ ਪਿੱਠ ਥਾਪੜੀ ਇਹਦੇ ਸਾਹਮਣੇ ਕਿ ਲਿਆਓ ਜੀ, ਆਪਾਂ ਉਹਨਾਂ ਨੂੰ ਜੁਆਇਨ ਕਰਾਉਂਦੇ ਆ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਦੀ ਆਪਸੀ ਬਹਿ ਕੇ ਕੀ ਗੱਲਬਾਤ ਹੋਈ ਕਿ ਮਜੀਠੀਆ ਸਾਹਿਬ ਨੂੰ ਵੀ ਮੈਂ ਫੋਨ ਕੀਤੇ, ਉਹਨਾਂ ਮੇਰਾ ਫੋਨ ਨਹੀਂ ਚੁੱਕਿਆ, ਤੇ ਮੈਨੂੰ ਲੱਗਾ ਸ਼ਾਇਦ ਇਹ ਨਹੀਂ ਕਰਨਾ ਚਾਹੁੰਦੇ ਕੁਛ, ਉਹਨਾਂ ਨੂੰ ਜੁਆਇਨ ਨਹੀਂ ਕਰਾਉਣਾ ਚਾਹੁੰਦੇ, ਅਕਾਲੀ ਦਲ ਦਾ ਕੱਦ ਵੱਡਾ ਨਹੀਂ ਕਰਨਾ ਚਾਹੁੰਦੇ, ਤੇ ਉਹ ਕਿ ਹੋਰ ਪਾਰਟੀ ਦੇ ਵਿੱਚ ਜੁਆਇਨ ਕਰ ਗਏ ਜੀ।
ਕੀ ਲੱਗਦਾ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਚਾਹੁੰਦੇ ਨਹੀਂ ਕਿ ਲੋਕ ਸਭਾ ਦੀ ਚੋਣ ਜਿਹੜੀ ਅੰਮ੍ਰਿਤਸਰ ਤੋਂ ਜਿੱਤੀ ਜਾਵੇ, ਕਿਉਂਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਤਾਂ ਤੁਸੀਂ ਸ਼ਾਮਲ ਕਰਾ ਰਹੇ ਸੀ?
ਦੇਖੋ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਕਿ ਉਹ ਚਾਹੁੰਦੇ ਨੇ ਜਾਂ ਨਹੀਂ ਚਾਹੁੰਦੇ। ਹਾਂ, ਪਿੱਛੇ ਜੇ ਮੈਂ ਇੱਕ ਅਕਾਲੀ ਆਗੂ ਜਿਹੜੇ ਪਾਰਟੀ ਛੱਡ ਗਏ ਨੇ, ਮੇਰੇ ਹਿਸਾਬ ਨਾਲ ਉਹ ਆਪ ਪਾਰਟੀ ਦੇ ਵਿੱਚ ਗਏ ਨੇ, ਉਹਨਾਂ ਬਿਆਨ ਦਿੱਤਾ ਹੀ, ਕਹਿੰਦੇ ਮੈਂ ਜਿੱਦਣ ਹੀ ਅਕਾਲੀ ਦਲ ਦੇ ਕੈਂਡੀਡੇਟ ਦੀ ਕੈਂਪੇਨ ਸ਼ੁਰੂ ਕੀਤੀ, ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ, ਤੇ ਮੈਂ ਉਸ ਤੋਂ ਬਾਅਦ ਮਾਝੇ ਦੇ ਜਰਨੈਲ ਸਾਡਾ ਫੋਨ ਚੁੱਕਣਾ ਬੰਦ ਕਰ ਗਏ।
ਨਹੀਂ, ਮਾਝੇ ਦੇ ਕਿਹੜੇ ਜਰਨੈਲ ਨੇ, ਸਪਸ਼ਟ ਕਰ ਦਿਓ।
ਇਹ ਤੇ ਉਹਨਾਂ ਉਹਨਾਂ ਮਜੀਠੀਆ ਸਾਹਿਬ ਦਾ ਨਾਂ ਲਿਆ ਜੀ, ਮੈਂ ਤੇ ਉਹ ਇੰਟਰਵਿਊ ਸੁਣਿਆ, ਉਹਦੇ ਤੇ ਮੈਂ ਵੇਖਿਆ ਜੀ ਉਹ ਕਹਿ ਰਹੇ ਨੇ। ਮੈਂ ਇਹਦੇ ਵੇਖੋ ਦੇਖੋ ਮੈਨੂੰ ਨਹੀਂ ਲੱਗਦਾ ਕਿ ਉਹ ਕਰ ਰਹੇ ਨੇ ਮਦਦ ਅਕਾਲੀ ਦਲ ਦੀ ਜਾਂ ਨਹੀਂ ਕਰ ਰਹੇ, ਜਾਂ ਹਰਾ ਰਹੇ ਨੇ ਜਾਂ ਨਹੀਂ ਹਰਾ ਰਹੇ। ਇਹ ਤੇ ਬਾਅਦ ਦੀਆਂ ਗੱਲਾਂ ਜੀ, ਮੇਰੇ ਨਾਲ ਜੋ ਵਾਪਰੀ, ਜੋ ਹੋਈ, ਉਹ ਮੈਂ ਤੁਹਾਨੂੰ ਦੱਸਤੀ ਹੈ ਜੀ।
ਜ਼ਿਆਦਾਤਰ ਤੁਹਾਡੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਦੇਖੀਆਂ ਤੇ ਬਿਕਰਮ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ। ਹਲਕਾ ਇੰਚਾਰਜ ਨਾਲ ਐਸੇ ਕਿਵੇਂ ਵਖਰੇਵੇਂ ਪੈ ਗਏ? ਦੂਜੇ ਪਾਸੇ ਜਲੀਲ ਜਿਹੜਾ ਸੀ ਬਿਕਰਮ ਸਿੰਘ ਮਜੀਠੀਆ ਕਰ ਰਿਹਾ ਸੀ, ਸੁਖਬੀਰ ਸਿੰਘ ਬਾਦਲ ਕਰ ਰਿਹਾ ਸੀ। ਮੇਰੀ ਗੱਲ ਦਾ ਜਵਾਬ ਸਪਸ਼ਟ ਦੇ ਦਿਓ ਜੀ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹਿ ਚੁੱਕਿਆ ਕਿ ਮੈਂ ਇਹ ਮੁੱਦਾ ਲੈ ਕੇ ਸੁਖਬੀਰ ਸਾਹਿਬ ਬਾਦਲ ਸਾਹਿਬ ਕੋ ਵੀ ਪਹੁੰਚਿਆ, ਪ੍ਰਧਾਨ ਜੀ ਕੋ ਇਹ ਮਸਲਾ ਲੈ ਕੇ ਮੈਂ ਮਜੀਠੀਆ ਸਾਹਿਬ ਕੋ ਵੀ ਪਹੁੰਚਿਆ। ਮੈਨੂੰ ਉੱਥੇ ਇੱਕ ਗੱਲ ਦਾ ਭਰੋਸਾ ਦਿੱਤਾ ਜਾਂਦਾ ਸੀ, ਠੀਕ ਹੈ ਜੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਹੋਊਗਾ, ਤੁਸੀਂ ਪੁਰਾਣੇ ਵਰਕਰ ਜਿੰਨੇ ਅਕਾਲੀ ਦਲ ਦੇ ਘਰਾਂ ਦੇ ਵਿੱਚ ਨੇ ਉਹਨਾਂ ਨੂੰ ਬਾਹਰ ਕੱਢੋ, ਲਿਆਓ। ਮੈਂ ਇਹਨਾਂ ਦੇ ਨਾਲ ਪ੍ਰਧਾਨ ਸ਼ਹਿਰੀ, ਹੋਰ ਜਿਹੜੇ ਪੁਰਾਣੇ ਅਕਾਲੀ ਪਰਿਵਾਰ ਸੀ, ਟਕਸਾਲੀ ਪਰਿਵਾਰ, ਉਹ ਵਾਪਸ ਇਹਨਾਂ ਦੇ ਨਾਲ ਤੋਰੇ। ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਵੀ ਤੁਹਾਨੂੰ ਬੈਠੇ ਨਜ਼ਰ ਆਉਣਗੇ, ਉਹ ਮੈਂ ਨਾਲ ਲਿਜਾ ਕੇ ਤੋਰੇ ਜੀ ਪ੍ਰਧਾਨ ਜੀ ਦੇ ਕਹਿਣ ਦੇ ਬਾਅਦ। ਤੇ ਉਸ ਤੋਂ ਬਾਅਦ ਵੀ ਇਹ ਬੰਦੇ ਉਹਨਾਂ ਨੂੰ ਸ਼ਾਮਲ ਨਾ ਕਰਨ ਤੇ ਮੈਂ ਕਹਿੰਦਾ ਬੜੀ ਸ਼ਰਮ ਵਾਲੀ ਗੱਲ ਆ। ਤੇ ਫਿਰ ਤੁਹਾਨੂੰ ਆਪ ਹੀ ਸਮਝ ਲਓ, ਫਿਰ ਇਗਨੋਰ ਕਰਨ ਵਾਲੀ ਗੱਲ ਆ। ਜਾਂ ਤੇ ਸਾਨੂੰ ਜਵਾਬ ਦੇ ਦਿੰਦੇ ਕਿ ਭਾਈ ਤੁਸੀਂ ਘਰ ਚੋਂ ਬਹਿ ਜਾਓ, ਅਸੀਂ ਹਲਕਾ ਜੰਡਿਆਲਾ ਹਰਾਉਣਾ ਹੀ ਹਰਾਉਣਾ ਅਕਾਲੀ ਦਲ ਨੂੰ। ਤੇ ਅੱਜ ਵੇਖ ਲਿਓ, ਤੁਸੀਂ ਪਹਿਲੇ ਨੰਬਰ ਤੋਂ ਗਿਣਤੀ ਸ਼ੁਰੂ ਕਰੋਗੇ ਤੇ ਸਭ ਤੋਂ ਲਾਸਟ ਤੇ ਅਕਾਲੀ ਦਲ ਆਊਗਾ।
ਤੇ ਫਿਰ ਕਿਹਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਫਿਰ ਜੰਡਿਆਲੇ ਚੋਂ ਕਿਹਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਇਹ ਹੁਣ ਤੁਸੀਂ ਬਾਦਲ ਸਾਹਿਬ ਨੂੰ ਪੁੱਛੋ, ਉਹ ਤੁਹਾਨੂੰ ਦੱਸ ਦੇਣਗੇ ਕਿ ਉਹ ਕਿਹਨੂੰ ਸਪੋਰਟ ਕਰ ਰਹੇ ਨੇ, ਕੀ ਉਹਨਾਂ ਦੇ ਮਨ ਦੇ ਵਿੱਚ ਚੱਲ ਰਿਹਾ, ਸਾਨੂੰ ਵੀ ਕਲੀਅਰ ਹੋ ਜਾਊਗਾ।
ਹੂੰ ਹੂੰ ਬਿਕਰਮ ਸਿੰਘ ਮਜੀਠੀਆ ਤੇ ਨਸ਼ੇ ਦੀ ਤਲਵਾਰ ਵੀ ਲਟਕ ਰਹੀ ਆ, ਉਹਨਾਂ ਤੇ ਦੋਸ਼ ਵੀ ਲੱਗ ਰਹੇ ਨੇ। ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਵਿੱਚ ਤੁਹਾਡਾ ਨਾਂ ਤਾਂ ਨਹੀਂ ਆਉਂਦਾ? ਕਿਉਂਕਿ ਤੁਸੀਂ ਵੀ ਨੌਜਵਾਨ ਹੋ, ਕਾਫੀ ਕਲੋਜ਼ ਰਹੇ ਹੋ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਹੋਣਾ ਦਾ, ਤਾਂ ਕਰਕੇ ਨਹੀਂ ਭੱਜਦੇ ਭਾਜਪਾ 'ਚ ਸ਼ਾਮਲ ਹੋ ਰਹੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਹਦੇ ਵਿੱਚ ਹਿੱਕ ਠੋਕ ਕੇ ਅਕਾਲੀ ਦਲ ਦੇ ਸਿਪਾਹੀ ਵਫਾਦਾਰ ਹੋ ਕੇ ਚੱਲਦੇ ਰਹੇ ਆ। ਮੇਰੇ ਨਾਲ ਹਲਕਾ ਜੰਡਿਆਲਾ ਗੁਰੂ ਤੋਂ ਸੰਬੰਧਿਤ ਰੱਖਦੇ ਕਾਂਗਰਸ ਦੇ ਐਮਐਲਏ ਨੇ ਵੀ ਇੱਕ ਵਧੀਕੀਆਂ ਕਰਨ ਦੀ ਕੋਸ਼ਿਸ਼ ਕੀਤੀ, ਆਪਾਂ ਡਟ ਕੇ ਮੈਦਾਨ ਸਾਂਭੀ ਰੱਖਿਆ। ਦੋ ਸਾਲ ਆਪ ਦੀ ਸਰਕਾਰ ਦੇ ਵਿੱਚ ਵੀ ਮੈਂ ਹਿੱਕ ਠੋਕ ਕੇ ਚੱਲਦਾ ਰਿਹਾ। ਜੇ ਇਦਾਂ ਦੀ ਗੱਲ ਹੁੰਦੀ ਤੇ ਉਦੋਂ ਭੱਜ ਜਾਂਦੇ, ਇੰਨਾ ਸਮਾਂ ਰੁਕਦੇ ਹੀ ਨਾ। ਇਦਾਂ ਦੀ ਕੋਈ ਗੱਲ ਨਹੀਂ, ਇਹ ਤੇ ਐਵੇਂ ਗੱਲਾਂ ਬੇਫਜ਼ੂਲ ਗੱਲਾਂ ਨੇ ਬਣਾਈਆਂ ਜਾ ਰਹੀਆਂ ਨੇ। ਇਹਦੇ ਬਾਰੇ ਮੈਂ ਤੁਹਾਨੂੰ ਜੋ ਗੱਲ ਹੀ ਕਲੀਅਰ ਕਰ ਚੁੱਕਿਆ।
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਹੋਣਾ ਨਾਲ ਗੱਲਬਾਤ ਨਹੀਂ ਹੋਈ ਵੀ ਭਾਈ ਕਿਉਂ ਛੱਡੀਆਂ ਪਾਰਟੀ, ਕੀ ਕਾਰਨ ਰਹੇ ਆ ਜੀ?
ਦੇਖੋ, ਜਦੋਂ ਪਾਰਟੀ ਛੱਡ ਹੀ ਦਿੱਤੀ ਤੇ ਫਿਰ ਉਹਨਾਂ ਨਾਲ ਗੱਲ ਕਰਨ ਦਾ ਫਾਇਦਾ ਹੀ ਕੀ ਜੀ? ਜਦੋਂ ਆਪਾਂ ਪਾਰਟੀ ਨੂੰ ਜਵਾਬ ਹੀ ਦੇ ਦਿੱਤਾ, ਜੁਆਇਨ ਕਰ ਗਏ, ਆਪਦੇ ਘਰੇ ਚਲੇ ਗਏ ਆ, ਤੇ ਫਿਰ ਹੁਣ ਲੋੜ ਹੀ ਕੀ ਆ ਜੀ ਉਹਨਾਂ ਦੀ?
ਹੂੰ
ਉਹ ਫੋਨ ਮੈਂ ਤਾਂ ਕਹਿੰਦਾ ਜੇ ਇੱਧਰੋਂ ਉੱਧਰੋਂ ਆ ਵੀ ਰਹੇ ਨੇ ਉਹਨਾਂ ਦੇ ਕੁਝ ਬੰਦਿਆਂ ਦੇ, ਤੇ ਉਹ ਨਾ ਕਰਾਉਣ, ਚੰਗੀ ਗੱਲ ਆ।
ਪਾਰਸ ਜੀ, ਰਣੀਕੇ ਸਾਹਿਬ ਨਾਲ ਕਾਫੀ ਕਲੋਜ਼ ਹੋ ਤੁਸੀਂ, ਰਣੀਕੇ ਸਾਹਿਬ ਵੱਲੋਂ ਨਹੀਂ ਡੱਕਿਆ ਗਿਆ ਵੀ ਭਾਈ ਕਾਕਾ ਨਾ ਜਾ, ਪਾਰਟੀ 'ਚ ਹੀ ਰਹਿਣਾ ਆ, ਭਾਜਪਾ 'ਚ ਨਹੀਂ ਜਾਣਾ?
ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਉਸ ਪਰਿਵਾਰ ਤੇ ਮੇਰੇ ਨਾਲ ਕੋਈ ਗੱਲ ਨਾ ਕਰੋ ਜੀ, ਨਾ ਮੈਂ ਉਸ ਉਹਨਾਂ ਦੇ ਚੱਕਰ ਦੇ ਵਿੱਚ ਕੋਈ ਬਿਆਨ ਦੇਣਾ ਚਾਹੁੰਦਾ।
ਨਹੀਂ, ਸੀਨੀਅਰ ਲੀਡਰ ਨੇ, ਅਕਾਲੀ ਦਲ ਦੇ ਵੱਡੇ ਆਗੂ ਨੇ ਗੁਲਜ਼ਾਰ ਸਿੰਘ ਰਣੀਕੇ, ਗੱਲ ਕਿਉਂ ਨਾ ਕੀਤੀ ਜਾਵੇ? ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਉਹਨਾਂ ਦਾ ਨਾਂ ਹੀ ਆਉਂਦਾ ਅਕਾਲੀ ਦਲ ਦੇ ਵਿੱਚ।
ਦੇਖੋ, ਇਸ ਮਸਲੇ ਦੇ ਵਿੱਚ ਨਾ ਤਾਂ ਮੈਂ ਉਹਨਾਂ ਨੂੰ ਗੱਲ ਕੀਤੀ, ਨਾ ਉਹਨਾਂ ਦੇ ਨਾਲ ਇਸ ਮਸਲੇ 'ਚ ਮੇਰੀ ਕੋਈ ਗੱਲ ਹੋਈ ਹੈ, ਨਾ ਹੀ ਮੈਂ ਗਾਂਹ ਕਰਨਾ ਚਾਹੁੰਦਾ। ਆਪਾਂ ਸਿਆਸਤ ਦੇ ਵਿੱਚ ਉਹ ਪਰਿਵਾਰ ਨੂੰ ਮੈਂ ਗਿਣਦਾ ਨਹੀਂ ਜੀ, ਮੇਰਾ ਉਹਨਾਂ ਨਾਲ ਇੱਕ ਪਰਸਨਲ ਪਿਆਰ ਆ ਜੀ। ਮੈਂ ਇਸ ਮਸਲੇ 'ਚ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਅਕਾਲੀ ਦਲ ਨੂੰ ਛੱਡ ਛੱਡ ਕੇ ਕਿਉਂ ਜਾ ਰਹੇ ਆ? ਕਾਰਨ ਕੀ ਆ? ਤਲਬੀਰ ਸਿੰਘ ਗਿੱਲ ਚਲੇ ਗਏ ਨੇ, ਹੋਰ ਲੀਡਰ ਚਲੇ ਗਏ ਨੇ, ਕਾਰਨ ਕੀ ਆ? ਅਕਾਲੀ ਦਲ ਕਿਉਂ ਖਾਲੀ ਹੁੰਦਾ ਜਾ ਰਿਹਾ?
ਇਹ ਦੇਖੋ ਸਾਰੇ ਜਾ ਰਹੇ ਨੇ, ਤੁਸੀਂ ਨਾਂ ਘੱਟ ਲੈ ਲਏ, ਮੈਂ ਤੁਹਾਨੂੰ ਯਾਦ ਕਰਾ ਦਿੰਦਾ। ਬ੍ਰਹਮਪੁਰਾ ਸਾਹਿਬ ਗਏ, ਢੀਂਡਸਾ ਸਾਹਿਬ ਗਏ, ਸੇਖਵਾਂ ਪਰਿਵਾਰ ਗਿਆ, ਅਜਨਾਲਾ ਪਰਿਵਾਰ ਗਿਆ, ਕਈ ਨੇ ਇਦਾਂ ਦੇ ਪਰਿਵਾਰ।
ਹੂੰ ਹੂੰ
ਸ਼ਹਿਰੀ ਪ੍ਰਧਾਨ ਟਿੱਕਾ ਜੀ ਗਏ, ਤਲਬੀਰ ਜੀ ਗਏ, ਕਾਫੀ ਬੰਦੇ ਗਏ ਨੇ।
ਹੂੰ
ਤੇ ਕਾਰਨ ਇਹੀ ਆ, ਉਹਨਾਂ ਦੀ ਨਹੀਂ ਇਹਨਾਂ ਨਾਲ ਸੈਟਿੰਗ ਬਹਿ ਰਹੀ ਜਾਂ ਇਹ ਭਜਾ ਰਹੇ ਨੇ ਉਹਨਾਂ ਨੂੰ।
ਕੌਣ ਭਜਾ ਰਹੇ ਨੇ, ਸਪਸ਼ਟ ਕਰ ਦਿਓ ਜੀ।
ਦੇਖੋ ਜਿਹੜਾ ਜਿਨ੍ਹਾਂ ਦੇ ਅੰਡਰ ਅਕਾਲੀ ਦਲ ਚੱਲ ਰਿਹਾ ਸਾਡਾ, ਉਹ ਚਲੋ ਮੈਂ ਕਿਹਦਾ ਨਾਂ ਕੀ ਲੈਣਾ, ਸਾਰਿਆਂ ਨੂੰ ਪਤਾ ਜੀ ਕਿਹਦੇ ਅੰਡਰ ਚੱਲ ਰਿਹਾ।
ਕਿੰਨਾ ਕਿਹਨਾਂ ਦੇ ਅੰਡਰ ਚੱਲ ਰਿਹਾ?
ਉਹ ਭਜਾ ਰਹੇ ਆ, ਗੁੱਟ ਫੜ ਫੜ ਕੇ ਘਰੋਂ ਬਾਹਰ ਕੱਢ ਰਹੇ ਨੇ ਕਿ ਦਫਾ ਜੋ ਅਕਾਲੀ ਦਲ ਚੋਂ।
ਨਹੀਂ, ਇਹ ਜੰਡਿਆ ਇੱਥੇ ਇੱਥੇ ਵੀ ਜੰਡਿਆਲੇ ਵਾਲੇ ਹਲਕਾ ਹਲਕਾ ਇੰਚਾਰਜ ਭਜਾ ਰਹੇ ਆ।
ਇਹ ਤੇ ਹੁਣ ਮੈਨੂੰ ਮੈਂ ਇਹਦੇ 'ਚ ਕੁਝ ਕਹਿਣਾ ਨਹੀਂ ਚਾਹੁੰਦਾ, ਸਭ ਜਾਣਦੇ ਨੇ ਕੌਣ ਭਜਾ ਰਹੇ ਆ, ਸਭ ਜਾਣਦੇ,
ਹੂੰ ਨਹੀਂ, ਕੀ ਕੀ ਕਹਿ ਕੇ ਭਜਾ ਰਹੇ ਨੇ ਹਲਕੇ ਚੋਂ?
ਤੁਹਾਨੂੰ ਪਤਾ ਹੀ ਹੈ ਜੀ ਮੈਂ ਕਿ ਜਾਓ ਦਫਾ ਜਾਓ, ਸਾਡੇ ਗਲੋਂ ਲੱਥੋ ਦੀ।
ਨਹੀਂ, ਕੀ ਕਹਿ ਕੇ ਭਜਾ ਰਹੇ ਨੇ?
ਇਹੀ ਸੁਣਨਾ ਚਾਹੁੰਦਾ ਜੇ ਸਹੀ ਗੱਲ ਆ, ਇਦਾਂ ਹੀ ਕਹਿ ਰਹੇ ਆ, ਭਜਾ ਰਹੇ ਨੇ, ਕੋਈ ਸ਼ੱਕ ਨਹੀਂ,
ਹਾਂ, ਕੌਣ ਕਹਿ ਰਿਹਾ?
ਸਭ ਜਾਣਦੇ ਆ ਜੀ। ਰਹਿਣ ਦੀ ਆਪਾਂ ਇੰਨਾ ਨਾ ਕਰੀਏ, ਕੋਈ ਗੱਲ ਨਹੀਂ, ਸਭ ਪਤਾ ਲੋਕਾਂ ਨੂੰ, ਲੋਕ ਬਹੁਤ ਸਿਆਣੇ ਨੇ, ਬਹੁਤ ਜ਼ਿਆਦਾ।
ਤਾਂ ਹੁਣ ਭਾਜਪਾ ਦੇ ਵਿੱਚ ਉਹੋ ਜਿਹਾ ਮਾਨ ਸਤਿਕਾਰ ਮਿਲ ਜੂਗਾ ਤੁਹਾਨੂੰ ਜੋ ਅਕਾਲੀ ਦਲ ਦੇ ਵਿੱਚ ਮਿਲਦਾ ਸੀਗਾ?
ਦੇਖੋ ਅਕਾਲੀ ਦਲ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਬੀਬਾ ਜੀ ਬਠਿੰਡਾ ਤੋਂ ਚੋਣ ਲੜਦੇ ਨੇ, ਮੈਂ ਉੱਥੇ ਜਾ ਕੇ ਵੱਡੀ ਪੱਧਰ ਦੇ ਵਿੱਚ ਜੁਆਇਨਿੰਗਾਂ ਕਰਾਈਆਂ। ਜੇ ਗੱਲ ਕਰੀਏ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ, ਜੇ ਉਹ ਫਿਰੋਜ਼ਪੁਰ ਦੇ ਵਿੱਚੋਂ ਐਮਪੀ ਦੀ ਇਲੈਕਸ਼ਨ ਲੜਦੇ ਨੇ, ਜਿੱਤਦੇ ਨੇ, ਉੱਥੇ ਜਾ ਕੇ ਵੀ ਉਹ ਵੱਡੀਆਂ ਜੁਆਇਨਿੰਗਾਂ ਕਰਾਈਆਂ। ਜੇ ਗੱਲ ਕਰੀਏ ਫਰੀਦਕੋਟ ਦੀ, ਰਣੀਕੇ ਸਾਹਿਬ ਲੜਦੇ ਨੇ, ਉੱਥੇ ਜਾ ਕੇ ਵੀ ਜੁਆਇਨਿੰਗਾਂ ਕਰਾਈਆਂ। ਤੇ ਜੇ ਗੱਲ ਕਰਦੇ ਹੁਣ ਭਾਜਪਾ ਦੀ, ਜੇ ਐਡੀ ਵੱਡੀ ਪੱਧਰ ਤੇ ਜਾ ਕੇ ਜੰਡਿਆਲੇ ਦੀ ਧਰਤੀ ਤੋਂ ਉੱਠ ਕੇ ਬਠਿੰਡੇ ਜਾ ਕੇ ਜੁਆਇਨਿੰਗਾਂ ਕਰਾ ਰਹੇ ਆ, ਭਾਜਪਾ ਨੂੰ ਪੂਰੇ ਪੰਜਾਬ ਦੇ ਵਿੱਚ ਸਟਰੋਂਗ ਕਰਾਂਗੇ, ਬੂਥ ਪੱਧਰ ਤੇ ਜਾ ਕੇ ਸਟਰੋਂਗ ਕਰਾਂਗੇ।
ਕੋਈ ਕਮਿਟਮੈਂਟ ਹੋ ਗਈ ਆ ਭਾਜਪਾ ਦੇ ਨਾਲ ਵੀ ਭਾਈ ਮੈਨੂੰ ਇੱਥੋਂ ਹਲਕਾ ਇੰਚਾਰਜ ਲਾ ਦਿਓ ਜਾਂ ਫਿਰ ਆਹ ਅਹੁਦਾ ਦੇ ਦਿਓ?
ਨਾ ਤੇ ਮੈਂ ਅਕਾਲੀ ਦਲ ਦੇ ਵਿੱਚ ਕਦੀ ਕੋਈ ਅਹੁਦਾ ਮੰਗਿਆ ਤੇ ਨਾ ਹੀ ਮੈਂ ਭਾਜਪਾ 'ਚ ਕੋਈ ਅਹੁਦਾ ਮੰਗਿਆ।
ਹੂੰ
ਮੇਰਾ ਕੰਮ ਦੇਖਣਗੇ, ਜਿੱਥੇ ਉਹਨਾਂ ਦਾ ਦਿਲ ਕਰੂ, ਜਿੱਥੇ ਲਾਉਣਾ ਹੋਊਗਾ ਲਾ ਦੇਣਗੇ। ਮੈਂ ਇਹਦਾ ਆਪਣੇ ਆਪ ਨੂੰ ਹਮੇਸ਼ਾ ਸਿਪਾਹੀ ਗਿਣ ਕੇ ਚੱਲਿਆ, ਮੈਂ ਕਦੀ ਆਪਣੇ ਆਪ ਨੂੰ ਲੀਡਰ ਨਹੀਂ ਗਿਣਿਆ।
ਹੂੰ
ਮੈਂ ਸੇਵਕ ਹਾਂ ਲੋਕਾਂ ਦਾ, ਨਿਮਾਣਾ, ਮੈਂ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ, ਮੈਂ ਅਹੁਦਿਆਂ ਅਹੁਦਿਆਂ 'ਚ ਵਿਸ਼ਵਾਸ ਨਹੀਂ ਰੱਖਦਾ।
ਪਾਰਸ ਜੀ, ਅਕਾਲੀ ਦਲ ਤੇ ਇੱਕ ਵੱਡਾ ਦੋਸ਼ ਲੱਗਦਾ ਸੀ ਬੇਅਦਬੀ ਦਾ, ਕੀ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਉਹ ਵੀ ਮੁੱਦਾ ਵੇਖਣਗੇ ਵੀ ਅਕਾਲੀ ਦਲ ਨੇ ਆਹ ਕਰਾਇਆ ਉਸ ਸਮੇਂ ਤੇ, ਕਿਉਂਕਿ ਦੋਸ਼ ਲੱਗ ਰਿਹਾ ਅਕਾਲੀ ਦਲ ਦੇ ਉੱਤੇ?
ਦੇਖੋ ਇਹਦੇ ਤੇ ਪ੍ਰਧਾਨ ਸਾਹਿਬ ਨੇ ਮੇਰੇ ਹਿਸਾਬ ਨਾਲ ਦੋ ਤਿੰਨ ਵਾਰ ਮਾਫੀ ਮੰਗ ਲਈ ਹੈ ਜੀ, ਜਨਤਕ ਤੌਰ ਤੇ ਵੀ ਆ ਕੇ ਮੰਗੀ ਹੈ, ਅਕਾਲ ਤਖਤ ਸਾਹਿਬ ਤੇ ਵੀ ਆ ਕੇ ਮੰਗੀ ਹੈ।
ਹੂੰ
ਇਹਦੇ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ।
ਮਾਫੀ ਤੇ ਪਾਰਸ ਜੀ ਤਾਂ ਮੰਗੀ ਜਾਂਦੀ ਹੈ ਜਦੋਂ ਕੋਈ ਗਲਤੀ ਹੋ ਜੇ। ਵਾਕਈ ਮਾਫੀ ਜਾਇਜ਼ ਸੀ ਉਹ?
ਚਲੋ ਜਦੋਂ ਸਰਕਾਰਾਂ ਚੱਲਦੀਆਂ ਨੇ ਉਦੋਂ ਕਈ ਇਹੋ ਜਿਹੀਆਂ ਗਲਤੀਆਂ ਹੋ ਜਾਣਗੀਆਂ। ਮੇਰੇ ਮੈਂ ਇਹਦੇ ਬਾਰੇ ਮੈਂ ਦੇਖੋ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਜੇ ਉਹਨਾਂ ਨੂੰ ਲੱਗਾ ਹੋਊਗਾ ਕੋਈ ਸਾਡੀ ਸਰਕਾਰ 'ਚ ਅਸੀਂ ਗਲਤੀ ਕਰ ਬੈਠੇ ਹਾਂ ਤਾਂ ਉਹਨਾਂ ਮਾਫੀ ਮੰਗੀ ਹੈ, ਨਹੀਂ ਤਾਂ ਮਾਫੀ ਕੌਣ ਮੰਗਦਾ?
ਜਿਹੜੀ ਜਿਹੜੀ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਕੋਈ ਸਮਾਂ ਪੈ ਕੇ ਲੋਕ ਸਭਾ ਜਾਂ ਵਿਧਾਨ ਸਭਾ ਅਗਲੀਆਂ ਚੋਣਾਂ ਦੇ ਵਿੱਚ ਫਿਰ ਜਾ ਕੇ ਇਕੱਠੇ ਹੋ ਜਾਂਦੇ ਆ, ਤਾਂ ਪਾਰਸ ਜੰਡਿਆਲੇ ਨੂੰ ਉਸੇ ਮੇਜ਼ ਤੇ ਉਸੇ ਕੁਰਸੀ ਤੇ ਜਾ ਕੇ ਬਹਿਣਾ ਪਊਗਾ ਜਿੱਥੋਂ ਪਹਿਲਾਂ ਛੱਡ ਕੇ ਆਏ ਨੇ?
ਕਦੀ ਵੀ ਨਹੀਂ ਜੀ, ਮੈਂ ਭਾਜਪਾ ਦਾ ਪੱਲਾ ਹੁਣ ਕਦੀ ਨਹੀਂ ਛੱਡਣਾ। ਅਸੀਂ ਆਪਦੀ ਪਾਰਟੀ ਨੂੰ ਮਜ਼ਬੂਤ ਕਰਾਂਗੇ ਔਰ ਜਿੱਥੋਂ ਤੱਕ ਮੈਂ ਮੇਰੇ ਧਿਆਨ ਦੇ ਵਿੱਚ ਆ, ਬੀਜੇਪੀ ਪਾਰਟੀ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਸਮਝੌਤਾ ਨਹੀਂ ਕਰੂਗੀ।
ਹੂੰ
ਉਹਨਾਂ ਨੇ ਆਪ ਦਾ ਗ੍ਰਾਫ ਥੱਲੇ ਨਹੀਂ ਸੁੱਟਣਾ। ਭਾਜਪਾ ਅੱਜ ਤੁਸੀਂ ਚੈੱਕ ਕਰ ਲਿਓ, ਅਕਾਲੀ ਦਲ ਨਾਲੋਂ ਕਈ ਉੱਪਰ ਤਗੜੀ ਹੈ।
ਹੂੰ
ਅਕਾਲੀ ਦਲ ਉਹਨਾਂ ਦੇ ਮੁਕਾਬਲੇ 'ਚ ਹੈ ਨਹੀਂ ਪੰਜਾਬ ਦੇ ਵਿੱਚ। ਮੈਨੂੰ ਨਹੀਂ ਲੱਗਦਾ ਤੇਰਾਂ ਦੇ ਵਿੱਚੋਂ ਇੱਕ ਸੀਟ ਵੀ ਅਕਾਲੀ ਦਲ ਜਿੱਤੂਗਾ। ਇੱਕ ਸੀਟ ਵੀ ਅਕਾਲੀ ਦਲ ਤੇਰਾਂ ਸੀਟਾਂ 'ਚੋਂ ਨਹੀਂ ਜਿੱਤੂਗਾ।
ਗੱਲ ਕਰੀਏ, ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਤੇ ਦੂਜੇ ਪਾਸੇ ਇੱਕ ਜੂਨ ਤੇ ਹੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀਗਾ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਲੋਕੀ ਆਪਣੀ ਜ਼ਮੀਰ ਨੂੰ ਕਿਉਂ ਮਾਰ ਰਹੇ ਨੇ, ਕਾਂਗਰਸ ਨੂੰ ਵੋਟ ਕਿਉਂ ਪਾ ਰਹੇ ਨੇ? ਜਿਸ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੱਦਣ ਮੈਂ ਪਾਰਟੀ ਛੱਡੀ ਅਕਾਲੀ ਦਲ, ਮੈਨੂੰ ਕਾਂਗਰਸ ਦੇ ਸੀਨੀਅਰ ਲੀਡਰਾਂ ਦਾ ਫੋਨ ਆਇਆ ਕਿ ਤੁਹਾਡੇ ਲਈ ਬੂਹੇ ਖੁੱਲੇ ਆ, ਦੱਸੋ ਕਿੱਥੇ ਸੈੱਟ ਹੋਣਾ ਚਾਹੁੰਦੇ ਹੋ, ਕਿਹੜੇ ਅਹੁਦੇ ਤੇ ਆਉਣਾ ਚਾਹੁੰਦੇ ਹੋ, ਤੁਹਾਡੇ ਲਈ ਦਰਵਾਜ਼ੇ ਖੁੱਲੇ ਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਮੈਨੂੰ ਜਵਾਬ ਦੇ ਦਿਓ, ਉੱਨੀ ਸੌ ਚੁਰਾਸੀ ਦੇ ਵਿੱਚ ਤੁਸੀਂ ਸਾਡਾ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਨਿਰਦੋਸ਼ ਲੋਕ ਮਾਰੇ, ਲੋਕਾਂ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰੇ, ਇਸ ਪਾਰਟੀ ਦੇ ਵਿੱਚ ਮੈਂ ਕਦੀ ਵੀ ਨਹੀਂ ਜੁਆਇਨ ਕਰੂੰਗਾ।
ਸੋ ਧੰਨਵਾਦ। ਇਸ ਪਾਰਸ ਜੰਡਿਆਲਾ। ਜੰਡਿਆਲਾ ਸਾਹਿਬ, ਜਿਸ ਤਰ੍ਹਾਂ ਹੁਣ ਤਰਨਜੀਤ ਸਿੰਘ ਸੰਧੂ ਨੇ ਅੰਮ੍ਰਿਤਸਰ ਲੋਕ ਸਭਾ ਦੀ ਗੱਲ ਕਰੀਏ, ਖਡੂਰ ਸਾਹਿਬ ਤੋਂ ਮਨਦੀਪ ਸਿੰਘ ਮੰਨਾ ਨੇ, ਇਹਨਾਂ ਕੈਂਡੀਡੇਟ ਨੂੰ ਕਿਵੇਂ ਵੇਖਦੇ ਹੋ ਤੇ ਇਹਨਾਂ ਦੀ ਕੰਪੇਨ ਕਿਵੇਂ ਕਰੋਗੇ ਹੁਣ ਤੁਸੀਂ?
ਦੇਖੋ, ਪਹਿਲਾਂ ਜੇਟਲੀ ਸਾਹਿਬ ਇੱਥੋਂ ਇਲੈਕਸ਼ਨ ਲੜੇ, ਅੰਮ੍ਰਿਤਸਰ ਵਾਲਿਆਂ ਨੇ ਹਰਾਤਾ, ਨੁਕਸਾਨ ਹੋਇਆ, ਉਹ ਸੈਂਟਰ 'ਚ ਮਿਨਿਸਟਰ ਬਣੇ। ਪੂਰੀ ਸਾਹਿਬ ਇਲੈਕਸ਼ਨ ਲੜੇ, ਲੋਕਾਂ ਨੇ ਹਰਾਤਾ, ਨੁਕਸਾਨ ਹੋਇਆ ਅੰਮ੍ਰਿਤਸਰ ਦਾ। ਜੇ ਗੱਲ ਕਰੀਏ ਸੰਧੂ ਸਾਹਿਬ ਦੀ, ਬੜੇ ਸੂਝਵਾਨ, ਬੜੇ ਇੰਟੈਲੀਜੈਂਟ, ਬੜੇ ਪੜ੍ਹੇ ਲਿਖੇ, ਬੜੇ ਕਾਬਲ ਹਲਕਾ ਕੈਂਡੀਡੇਟ ਉਹ ਲੱਗੇ ਨੇ, ਇੱਥੋਂ ਇਲੈਕਸ਼ਨ ਲੜ ਰਹੇ ਨੇ ਲੋਕ ਸਭਾ ਦੀ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਸਪੈਸ਼ਲੀ ਬੇਨਤੀ ਕਰਦਾ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ। ਜੋ ਪਿੱਛੇ ਨੁਕਸਾਨ ਅੰਮ੍ਰਿਤਸਰ ਦਾ ਹੋਇਆ, ਅੱਗੇ ਦੁਬਾਰਾ ਨਾ ਹੋਵੇ। ਉਹਨਾਂ ਵੀ ਜਾ ਕੇ ਸੈਂਟਰ 'ਚ ਵਜ਼ੀਰ ਬਣਨਾ। ਸਾਡੇ ਅੰਮ੍ਰਿਤਸਰ ਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਆਉਣਗੇ, ਫੈਕਟਰੀਆਂ ਲੱਗਣਗੀਆਂ, ਰੋਜ਼ਗਾਰ ਵਧਣਗੇ, ਡਿਵੈਲਪਮੈਂਟ ਹੋਊਗੀ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਸਿਆਣੇ ਹੋ ਕੇ ਇੱਕ ਵਾਰੀ ਵੋਟ ਪਾ ਕੇ ਉਹਨਾਂ ਨੂੰ ਭੇਜੋ। ਜੇ ਗੱਲ ਕਰੀਏ, ਉਹ ਇੱਕ ਸਿੱਖ ਚਿਹਰਾ ਨੇ, ਸਮੁੰਦਰੀ ਹਾਲ ਜੀ ਦੇ ਪੋਤੇ ਨੇ। ਜੇ ਉਹਨਾਂ ਵਰਗੇ ਇਨਸਾਨ ਉੱਥੇ ਜਾ ਕੇ ਜਦੋਂ ਲੋਕ ਸਭਾ 'ਚ ਬੋਲਣਗੇ, ਸਾਡੇ ਸਿੱਖਾਂ ਦੇ ਹੱਕਾਂ ਦੇ ਗੱਲ ਕਰਨਗੇ। ਜੇ ਆਹੀ ਮੈਂ ਬੀਜੇਪੀ ਜੁਆਇਨ ਕੀਤੀ, ਮੰਨਾ ਜੀ ਨੇ ਕੀਤੀ, ਟਿੱਕਾ ਜੀ ਨੇ ਕੀਤੀ, ਕਈਆਂ ਨੇ ਕੀਤੀ। ਜੇ ਅਸੀਂ ਜਾਵਾਂਗੇ, ਆਪਦੀ ਕੌਮ ਦੀ ਆਵਾਜ਼ ਚੁੱਕਾਂਗੇ, ਆਪਦੇ ਭਰਾਵਾਂ ਦਾ ਦਰਦ ਦੱਸਾਂਗੇ, ਆਪਦਾ ਕਲਚਰ ਦੱਸਾਂਗੇ ਉਹਨਾਂ ਨੂੰ ਕਿ ਅਸੀਂ ਪਸੰਦ ਕੀ ਕਰਦੇ ਆ। ਤੇ ਜੇ ਸਾਡੇ ਵਰਗੇ ਜਾਣਗੇ ਤੇ ਕੁਝ ਲਿਆਉਣਗੇ। ਪਹਿਲਾਂ ਤੇ ਮੈਚ ਫਿਕਸ ਚੱਲਦੇ ਰਹੇ ਇਹਨਾਂ ਦੇ।
ਹੂੰ
ਇਹ ਤਾਂ ਗਾਂਹ ਦੇਖਿਓ, ਸਮਾਂ ਚੰਗਾ ਆ ਰਿਹਾ, ਚਾਰ ਤਰੀਕ ਨੂੰ ਪਤਾ ਲੱਗ ਜਾਊਗਾ।
ਪਾਰਸ ਜੀ, ਕੀ ਬਿਕਰਮ ਸਿੰਘ ਮਜੀਠੀਆ ਤੇ ਕਾਫੀ ਨਸ਼ੇ ਦੇ ਦੋਸ਼ ਲੱਗਦੇ ਰਹੇ ਨੇ, ਕੇਸ ਵੀ ਚੱਲ ਰਹੇ ਨੇ, ਵਾਕਈ ਬਿਕਰਮ ਸਿੰਘ ਮਜੀਠੀਆ ਨੇ ਉਹ ਨਸ਼ਾ ਵੇਚਿਆ? ਵਾਕਈ ਬਿਕਰਮ ਸਿੰਘ ਮਜੀਠੀਆ ਉਹ ਜਾਇਜ਼ ਉਹਨਾਂ ਕੇਸਾਂ ਦੇ ਵਿੱਚ ਫਸੇ ਹੋਏ ਨੇ?
ਦੇਖੋ, ਜਿੰਨਾ ਕਿ ਮੈਂ ਮਜੀਠੀਆ ਸਾਹਿਬ ਨੂੰ ਜਾਣਦਾ, ਉਹ ਬੜੇ ਨਿਤਨੇਮੀ ਨੇ, ਬੜਾ ਰੱਬ ਨੂੰ ਮੰਨਣ ਵਾਲੇ ਇਨਸਾਨ ਨੇ। ਮੈਂ ਉਹਨਾਂ ਦੇ ਨਾਲ ਰਿਹਾ, ਲੰਮਾ ਸਮਾਂ ਨਾਲ ਰਿਹਾ।
ਅੱਜ ਚਾਹੇ ਮੈਂ ਬੀਜੇਪੀ ਪਾਰਟੀ 'ਚ ਖੜਾ ਉਹਨਾਂ ਦੇ ਆਪੋਜੀਟ, ਪਰ ਮੈਂ ਇਸ ਚੀਜ਼ ਤੇ ਕਦੀ ਮੋਹਰ ਨਹੀਂ ਲਾਊਂਗਾ, ਜਿੰਨਾ ਕਿ ਮੈਂ ਉਹਨਾਂ ਨੂੰ ਜਾਣਦਾ ਕਿ ਇਹੋ ਜਿਹਾ ਇਨਸਾਨ, ਐਡੇ ਵੱਡੇ ਪਰਿਵਾਰ ਦਾ ਇਨਸਾਨ ਕਿ ਆਪ ਦਾ ਕਰੀਅਰ ਇਹੋ ਜਿਹਾ ਘਟੀਆ ਕੰਮ ਲਈ ਦਾਅ ਤੇ ਲਾਊਗਾ। ਮੇਰੇ ਮੰਨਣ 'ਚ ਇਹ ਗੱਲ ਕਦੀ ਨਹੀਂ ਆ ਸਕਦੀ ਕਿ ਮਜੀਠੀਆ ਸਾਹਿਬ ਇਹੋ ਜਿਹਾ ਕੋਈ ਕੰਮ ਕਰਦੇ ਹੋਣਗੇ। ਇਹ ਤੇ ਬੇਫਜ਼ੂਲ ਗੱਲਾਂ ਨੇ। ਓਪੋਜੀਸ਼ਨ ਦਾ ਕੰਮ ਹੁੰਦਾ ਇੱਕ ਦੂਜੇ ਦੇ ਚਿੱਕੜ ਸੁੱਟਣਾ, ਹੋ ਸਕਦਾ ਕੱਲ ਨੂੰ ਸਾਡੇ ਦੇ ਵੀ ਕੋਈ ਸੁੱਟੇ। ਇਹ ਤਾਂ ਮਾਮੂਲੀ ਅੱਜ ਕੱਲ੍ਹ ਲੋਕਾਂ ਦੇ ਗੱਲ ਤੇ ਹੀ ਇਹ ਰਹਿ ਗਈ ਹੈ ਜ਼ਬਾਨ ਤੇ ਕਿ ਫਲਾਣਾ ਆਹ ਕਰਦਾ ਜੀ, ਇਹ ਤੇ ਪਹਿਲ ਬਣਾ ਲਈ। ਰਾਜਨੀਤੀ ਗੰਦੀ ਕਰਤੀ ਬੇਸਿਕਲ ਲੋਕਾਂ ਨੇ। ਮੁੱਦਿਆਂ ਵਾਲੀ ਤਾਂ ਰਾਜਨੀਤੀ ਰਹੀ ਨਹੀਂ। ਸਟੇਜਾਂ ਤੋਂ ਕਿਸੇ ਦੀ ਭੈਣ ਨੂੰ ਉਂਗਲ ਕੀਤੀ ਜਾਂਦੀ ਆ, ਕਿਸੇ ਦੀ ਘਰ ਦੀ ਨੂੰ ਕੀਤੀ ਜਾਂਦੀ ਆ। ਗੱਲ ਤੇ ਮੁੱਦਿਆਂ ਦੀ ਕਰੀਏ, ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਹੱਕ ਦੀ ਕਰੀਏ, ਪੰਜਾਬ ਅੱਜ ਕਿੱਥੇ ਜਾ ਰਿਹਾ। ਇਦਾਂ ਦੀ ਕੋਈ ਗੱਲ ਨਹੀਂ ਜੀ, ਮਜੀਠੀਆ ਸਾਹਿਬ ਬਿਲਕੁਲ ਇਹੋ ਜਿਹੇ ਕੰਮ ਦੇ ਵਿੱਚ ਨਹੀਂ ਹੈਗੇ। ਇਹ ਮੈਂ ਤੁਹਾਨੂੰ ਆਪ ਬੜੇ ਕੌਨਫੀਡੈਂਸ ਨਾਲ ਕਹਿ ਸਕਦਾ, ਭਾਵੇਂ ਅੱਜ ਉਹਨਾਂ ਦੇ ਨਾਲ ਮੇਰੇ ਬੜੇ ਮਤਭੇਦ ਨੇ, ਪਾਰਟੀ ਛੱਡ ਚੁੱਕਿਆ, ਜਲੀਲਪਣ ਵੀ ਮਹਿਸੂਸ ਕੀਤਾ, ਪਰ ਇਦਾਂ ਦੀ ਕੋਈ ਗੱਲ ਨਹੀਂ। ਇਹ ਸਰਾਸਰ ਗਲਤ ਗੱਲ ਆ, ਇਹ ਨਹੀਂ ਕਰਨੀ ਚਾਹੀਦੀ, ਕਿਸੇ ਪ੍ਰਤੀ ਵੀ ਨਹੀਂ ਕਰਨੀ ਚਾਹੀਦੀ, ਚਾਹੇ ਉਹ ਮਜੀਠੀਆ ਸਾਹਿਬ ਨੇ ਜਾਂ ਕੋਈ ਹੋਰ ਵੀ ਲੀਡਰ ਆ, ਇਦਾਂ ਦੀ ਕੋਈ ਗੱਲ ਨਹੀਂ।
ਸੋ ਧੰਨਵਾਦ ਇਸਨ ਪਾਰਸ ਜੰਡਿਆਲਾ, ਜੋ ਅਕਾਲੀ ਦਲ ਨੂੰ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਕਰੜੇ ਸਵਾਲ ਅਕਾਲੀ ਦਲ ਤੇ ਚੁੱਕੇ ਨੇ, ਹਲਕਾ ਇੰਚਾਰਜ ਤੇ ਚੁੱਕੇ ਨੇ, ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਤੇ ਚੁੱਕੇ ਨੇ ਕਿ ਉਹਨਾਂ ਦੀ ਵਜ੍ਹਾ ਨਾਲ ਮੈਂ ਅਕਾਲੀ ਦਲ ਨੂੰ ਛੱਡਿਆ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਹੈ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਮੈਂ ਭਾਜਪਾ ਜੁਆਇਨ ਕੀਤੀ ਆ, ਅੰਮ੍ਰਿਤਸਰ ਦੇ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਆਵਾਜ਼ ਚੁੱਕਣ ਲਈ ਭਾਜਪਾ 'ਚ ਸ਼ਾਮਲ ਹੋਇਆ ਹਾਂ।